ਅੱਜ ਐਸਬੀਐਸ ਨਗਰ ਦੇ ਵਿੱਚ ਅਸੀਂ Flag March ਕੱਢ ਰਹੇ ਹੈਗੇ। ਸਾਡੇ ਕੋਲ ਬੀਐਸਐਫ ਦੀ ਇੱਕ ਟੁਕੜੀ ਹੈ ਤੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਹੈ। ਇਹ ਤੁਹਾਨੂੰ ਪਤਾ ਹੀ ਹੈ, ਇਲੈਕਸ਼ਨ ਦੇ ਮੱਦੇਨਜ਼ਰ ਅਸੀਂ ਪਹਿਲਾਂ ਵੀ ਜਿਹੜੇ Flag March ਕੱਢਦੇ ਰਹਿੰਦੇ ਹਾਂ। ਅੱਜ ਸਾਡਾ ਅ, ਨਵਾਂ ਸ਼ਹਿਰ ਦੇ ਵਿੱਚ ਵੀ Flag March ਹੈ, ਬੰਗਾ ਸਬ ਡਿਵੀਜ਼ਨ ਦੇ ਵਿੱਚ ਵੀ ਤੇ ਬਲਾਚੌਰ ਸਬ ਡਿਵੀਜ਼ਨ ਦੇ ਵਿੱਚ ਵੀ ਅਸੀਂ Flag March ਕੱਢ ਰਹੇ ਹੈਗੇ। ਇਹਦੇ ਰਾਹੀਂ ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜਾ ਅ, ਪੁਲਿਸ ਹੈਗੀ ਹੈ ਉਹ ਹਰ ਸਮੇਂ ਹਾਜ਼ਰ ਹੈਗੀ ਹੈ ਤੇ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ ਉਹਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਕਰਨ ਨਹੀਂ ਦਿੱਤੀ ਜਾਊਗੀ ਤੇ ਫਿਰ ਵੀ ਕੋਈ ਅ, ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਦਾ ਹੈਗਾ ਤਾਂ ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਪਬਲਿਕ ਪਲੇਸ 'ਤੇ ਕੋਈ ਚੈਕਿੰਗ ਚੁਕਿੰਗ ਚੱਲ ਰਹੀ ਹੈ ਸਰ ਲਗਾਤਾਰ ਇਸ
ਆ ਬਿਲਕੁਲ ਜੀ ਬਿਲਕੁਲ, ਜਿਹੜੇ ਸਾਡੇ ਚਾਰ ਹਾਈਟੈਕ ਨਾਕਾਸ ਹੈਗੇ ਆ, ਉੱਥੇ ਚੌਵੀ ਘੰਟੇ ਚੈਕਿੰਗ ਚੱਲਦੀ ਹੈ ਤੇ ਤੁਸੀਂ ਅ, ਦੇਖਿਆ ਹੋਵੇਗਾ ਕਿ ਜਿਹੜੇ ਰੀਸੈਂਟ ਦਿਨਾਂ ਦੇ ਵਿੱਚ ਸਾਡੀ ਉੱਥੇ ਰਿਕਵਰੀ ਵੀ ਹੈਗੀ ਹੈ। ਉਸ ਤੋਂ ਇਲਾਵਾ ਵੀ ਡੇਲੀ ਜਿਹੜੀ ਹੈਗੀ ਹੈ ਅਸੀਂ ਸ਼ਹਿਰ ਦੇ ਵਿੱਚ ਤੇ ਜਿਹੜੇ ਦੂਜੇ ਜ਼ਿਲ੍ਹਿਆਂ ਨਾਲ ਸਾਡੀਆਂ ਹੱਦਾਂ ਲੱਗਦੀਆਂ ਉੱਥੇ ਵੀ ਨਾਕਾਬੰਦੀ ਕਰਕੇ ਡੇਲੀ ਚੈਕਿੰਗ ਕੀਤੀ ਜਾਂਦੀ ਹੈ।
ਸਰ, ਜਿਨ੍ਹਾਂ ਤੇ ਬਲੈਕ ਫਿਲਮ ਲੱਗੀ ਹੁੰਦੀ ਜਾਂ ਵੀਆਈਪੀ ਲਿਖਿਆ ਹੁੰਦਾ ਜਾਂ ਪ੍ਰੈਸ ਲਿਖਿਆ, ਲੰਬੜਦਾਰ ਵਗੈਰਾ, ਉਹਨਾਂ ਗੱਡੀਆਂ ਦੀ ਬਹੁਤ ਘੱਟ ਚੈਕਿੰਗ ਕੀਤੀ ਜਾਂਦੀ ਹੈ।
ਔਰ ਦੇਖੋ ਜੀ, ਜਿਹੜੇ ਅਸ- ਅਸੀਂ ਨਾਕੇ ਲਗਵਾ ਰਹੇ ਹੈਗੇ ਆ ਜਾਂ ਜਿਹੜੇ ਸਾਡੇ ਚੌਵੀ ਘੰਟੇ ਨਾਕੇ ਚੱਲਦੇ ਆ, ਉਹਨਾਂ ਨੂੰ ਇਹ ਪੂਰੀਆਂ ਇੰਸਟਰਕਸ਼ਨਾਂ ਹੈਗੀਆਂ। ਜੇ ਕੋਈ ਮੋਟਰਸਾਈਕਲ ਹੈ ਬਿਨਾਂ ਨੰਬਰ ਪਲੇਟ ਤੋਂ ਹੈਗਾ ਜਾਂ ਕਿਸੇ ਕੋਲ ਆਰਸੀ ਨਹੀਂ ਹੈਗੀ ਜਾਂ ਅ, ਜਿਹੜੇ ਆ ਬੁਲਟ ਤੇ ਪਟਾਕੇ ਮਾਰਦੇ ਹੈਗੇ ਆ ਜਾਂ ਜਿਵੇਂ ਤੁਸੀਂ ਦੱਸਿਆ ਕਿ ਗੱਡੀਆਂ ਤੇ ਕਾਲੇ ਸ਼ੀਸ਼ੇ ਲਾਏ ਹੋਏ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ ਤੇ ਅਸੀਂ ਕਾਫੀ ਜਿਹੜੇ ਰੀਸੈਂਟਲੀ ਅਸੀਂ ਵੀਹ ਦੇ ਅਰਾਊਂਡ ਮੋਟਰਸਾਈਕਲ ਜਿਹੜੇ ਕੱਲ੍ਹ ਤੇ ਪਰਸੋਂ ਦੇ ਵਿੱਚ ਰਾਊਂਡ ਅਪ ਵੀ ਕੀਤੇ ਹੈਗੇ।
ਇਹ ਪਿੰਡਾਂ 'ਚ ਚੱਲੂਗਾ ਸਰ ਇਸ ਤਰ੍ਹਾਂ ਮੁਹਿੰਮ?
ਆ ਬਿਲਕੁਲ ਜੀ, ਜਿਹੜੇ ਤੁ- ਜਿਵੇਂ ਤੁਹਾਨੂੰ ਦੱਸਿਆ ਸਾਡੇ ਨਾਕੇ ਵੀ ਚੱਲਣਗੇ ਤੇ ਅਸੀਂ ਕਾਸੋ ਆਪਰੇਸ਼ਨ ਵੀ ਜਿਹੜੇ ਹੈਗੇ ਆ ਅਸੀਂ ਪਹਿਲਾਂ ਕੀਤੇ ਵੀ ਆ ਤੇ ਅੱਗੇ ਵੀ ਕਰਾਂਗੇ। ਜਿੱਦਾਂ ਔੜ ਹੈਗਾ, ਗੜੱਪੜ ਹੈਗਾ, ਇਹਨਾਂ ਏਰੀਆ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਵੀ ਕਾਫੀ ਕੀਤੇ ਹੈਗੇ।
ਸਰ
ਕੋਈ ਰਿਕਵਰੀ ਨਹੀਂ ਹੋ ਰਹੀ ਹੈ ਸਰ ਉਸ 'ਚ ਕਾਸ ਆਪਰੇਸ਼ਨ 'ਚ?
ਰਿਕਵਰੀ ਬਿਲਕੁਲ ਜੀ, ਅ, ਸਾਡੀ ਰਿਕਵਰੀ ਹੈਗੀ ਹੈ ਜੀ। ਅਸੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਅਰਾਊਂਡ ਤੁਸੀਂ ਦੇਖੋਗੇ ਤੀਹ ਦੇ ਅਰਾਊਂਡ ਜਿਹੜੇ ਸਾਡੇ ਐਨਡੀਪੀਐਸ ਤੇ ਐਕਸਾਈਜ਼ ਦੇ ਪਰਚੇ ਨੇ ਤੇ ਉਹਨਾਂ ਦੇ ਵਿੱਚ ਅਸੀਂ ਕਾਫੀ ਜਿਹੜੇ ਮੁਜਰਮ ਫੜ ਕੇ ਜੇਲ੍ਹਾਂ ਵਿੱਚ ਵੀ ਭੇਜੇ ਹੈਗੇ।
ਸਰ, ਆਪਰੇਸ਼ਨ ਦੌਰਾਨ ਕੁਝ ਨਹੀਂ ਮਿਲਦਾ, ਰਿਕਵਰੀ ਨਹੀਂ ਹੋ ਰਹੀ?
ਆਪਰੇਸ਼ਨ ਦੌਰਾਨ ਜਿਹੜੀ ਸਾਡੀ ਸਰਚ ਹੈਗੀ ਹੈ, ਅਸੀਂ ਕਾਫੀ ਬੰਦਿਆਂ ਨੂੰ ਰਾਊਂਡ ਅਪ ਕਰਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ ਤੇ ਪ੍ਰੀਵੈਂਟਿਵ ਐਕਸ਼ਨ ਲਏ ਜਾਂਦੇ ਉਹਨਾਂ ਦੇ।
ਸਰ, ਜ਼ਿਲ੍ਹਾ ਪੁਲਿਸ ਵੱਲੋਂ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ?
ਆ ਬਿਲਕੁਲ ਜੀ, ਸਾਡਾ ਅ, ਤੁਸੀਂ ਜੇ ਕੋਈ ਅ, ਤੁਹਾਡੀ ਕਿਸੇ ਦੀ ਵੀ ਕੋਈ ਸਾਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ, ਸਾਡਾ ਕੰਟਰੋਲ ਰੂਮ ਨੰਬਰ ਵੀ ਹੈਗਾ, ਸਾਨੂੰ ਇੱਕ ਸੌ ਬਾਰਾਂ ਤੇ ਵੀ ਜਿਹੜੀ ਹੈਗੀ ਹੈ ਜਾਣਕਾਰੀ ਦਿੱਤੀ ਜਾ ਸਕਦੀ ਹੈ।
ਦੇਖੋ ਜੀ, ਇਸ ਇਨਸੀਡੈਂਟਸ ਦੇ ਵਿੱਚ ਅ, ਜਿਹੜੇ ਇਮੀਡੀਏਟਲੀ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ, ਡਿਪਟੀ ਕਮਿਸ਼ਨਰ ਰੂਪਨਗਰ, ਉਹਨਾਂ ਨੇ ਆਪਣੀਆਂ ਟੀਮਸ ਅਸੀਂ ਲਗਾਤੀਆਂ ਸੀਗੀਆਂ, ਜਿਹਦੇ ਵਿੱਚ ਐਸਪੀਜ਼, ਡੀਐਸਪੀਜ਼, ਪੁਲਿਸ ਦੀ ਜਿਹੜੀ ਸਾਰੀ ਟੀਮ ਹੈਗੀ ਹੈ, ਜਿਹਦੇ 'ਚ ਇਹਨਾਂ ਨੇ ਸੁਰੱਖਿਆ ਮੁਹੱਈਆ ਕਰਾਉਣੀ ਸੀ ਔਰ ਜਿਹੜੇ ਰੈਸਕਿਊ ਕਰਨੇ ਸੀ ਬੰਦੇ ਔਰ ਜੋ ਡਿਸੀਜ਼ਡ ਨੇ ਉਹਨਾਂ ਦੀਆਂ ਜਿਹੜੀਆਂ ਬਾਡੀਜ਼ ਰਿਕਵਰ ਕਰਨੀਆਂ ਮਲਬਾ ਸਾਈਡ ਤੇ। ਤਾਂ ਕੁਇਕਲੀ ਰਿਸਪੌਂਡ ਕਰਦੇ ਹੋਏ ਉਹਦੇ 'ਚ ਐਨਡੀਆਰਐਫ, ਐਸਡੀਆਰਐਫ ਸਾਰੇ ਜਿਹੜੇ ਕੰਪੋਨੈਂਟਸ ਨੇ ਉਹਨਾਂ ਦੀ ਸਹਾਇਤਾ ਲੈਂਦੇ ਹੋਏ ਇਹ ਡਿਪਲੋਇਮੈਂਟ ਜਲਦੀ ਤੋਂ ਜਲਦੀ ਹੋ ਗਈ। ਰਿਸਪੌਂਸ ਟਾਈਮ ਬਹੁਤ ਘੱਟ ਸੀ ਔਰ ਕੱਲ ਦਾ ਜਦ ਦਾ ਇਹ ਇਨਸੀਡੈਂਸ ਹੈ ਉਦੋਂ ਲੈ ਕੇ ਨਿਰੰਤਰ ਲਗਾਤਾਰ ਡੇ ਐਂਡ ਨਾਈਟ ਅਸੀਂ ਇੱਥੇ ਤੈਨਾਤ ਹਾਂ ਔਰ ਜਿਹਦੇ ਵਿੱਚੋਂ ਇੱਕ ਬੰਦੇ ਨੂੰ ਅਸੀਂ ਰੈਸਕਿਊ ਕਰ ਚੁੱਕੇ ਹਾਂ ਜੋ ਪੀਜੀਆਈ ਦੇ ਵਿੱਚ ਦਾਖਲ ਹੈ ਔਰ ਤਿੰਨ ਜਿਹੜੀਆਂ ਬਾਡੀਜ਼ ਨੇ ਰਿਕਵਰ ਹੋਈਆਂ। ਅਹ ਤਾਂ ਇੱਕ ਜਿਹੜਾ ਬੰਦਾ ਇੱਥੇ ਲੇਬਰ ਕੰਮ ਕਰ ਰਿਹਾ ਸੀ ਉਹ ਫਿਲਹਾਲ ਮਿਸਿੰਗ ਹੈ, ਤਾਂ ਉਹਦੇ ਲਈ ਜਿਹੜਾ ਆਪਰੇਸ਼ਨ ਹੈ ਉਹ ਜਾਰੀ ਹੈ ਤੇ ਸਾਰੇ ਜਿਹੜਾ ਪੈਰਾਫਰਨੈਲੀਆ ਜਿਹਦੇ ਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋ ਗਈ, ਪੁਲਿਸ ਦੇ ਜਵਾਨ ਹੋ ਗਏ, ਉਹ ਅਸੀਂ ਇੱਥੇ ਮੌਜੂਦ ਹਾਂ ਔਰ ਡਾਇਰੈਕਟ ਜਿਹੜਾ ਨਿਰੰਤਰ ਆਪਰੇਸ਼ਨ ਚੱਲ ਰਿਹਾ। ਪੁਲਿਸ ਦੇ ਵੱਲੋਂ ਜਿਹੜਾ ਏਰੀਆ ਨੂੰ ਵੀ ਕਾਰਡਨ ਕੀਤਾ ਹੋਇਆ, ਬਾਕੀ ਨਾਕਾਬੰਦੀ ਔਰ ਆਸ-ਪਾਸ ਸਰਚ ਵੀ ਹੈ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਹੈਗੀ ਹੈ ਉਹਨੂੰ ਵੀ ਅਸੀਂ ਲੋਕਲਾਈਜ਼ ਹੀ ਰੱਖੀਏ, ਮੇਨਟੇਨ ਰੱਖੀਏ।
ਐਕਸ਼ਨ ਕਿਸ ਤਰ੍ਹਾਂ ਦਾ ਹੈਗਾ? ਕਾਰਵਾਈ ਜਿਹੜੀ ਆ ਮਾਮਲੇ ਨੂੰ ਲੈ ਕੇ ਕਿਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ?
ਇਸ ਸੰਬੰਧੀ ਇਸ ਸੰਬੰਧੀ ਜੀ ਇੱਕ ਐਫ ਆਈ ਆਰ ਦਰਜ ਹੋਈ ਹੈ, ਜਿਹੜੇ ਕਿ ਇਹਦੇ ਤੇ ਮਕਾਨ ਮਾਲਕ ਔਰ ਜਿਹੜਾ contractor cum owner of the firm ਵੀ ਉਹਦੀ ਫਰਮ ਸੀ, ਉਹ ਇਹ ਦੋ ਬੰਦਿਆਂ ਦੇ ਉੱਤੇ ਜਿਹੜੀ ਐਫ ਆਈ ਆਰ ਸਿਟੀ ਰੂਪਨਗਰ ਦੇ ਵਿੱਚ ਦਰਜ ਹੋਈ ਹੈ ਔਰ ਇਹਦੇ ਤੇ ਜਿਹੜੀਆਂ ਜ਼ਾਬਤੇ ਅਨੁਸਾਰ ਧਾਰਾਵਾਂ ਬਣਦੀਆਂ ਸੀ ਉਹ ਲਾਈਆਂ ਹੋਈਆਂ ਨੇ ਔਰ ਜੋ ਇਹਦੀ ਤਫਤੀਸ਼ ਹੈ ਉਹ ਮੁਕੰਮਲ ਕੀਤੀ ਜਾਵੇਗੀ।
ਕੌਣ?
ਜੋ ਪੋਸਟਮਾਰਟਮ ਜਿਹਨਾਂ ਬਾਡੀਜ਼ ਦੇ ਹੋ ਗਏ ਉਹਨਾਂ ਨੂੰ ਮ੍ਰਿਤਕ ਅਸੀਂ ਪਰਿਵਾਰ ਨੂੰ ਹੈਂਡਓਵਰ ਕਰ।
ਮੈਡਮ, ਹਾਲੇ ਤੱਕ ਅਰੈਸਟ ਵੀ ਹੈ ਕਿਸੇ ਦੀ?
ਫਿਲਹਾਲ ਜੀ ਇਹਦੇ ਬਾਰੇ ਕੋਈ ਖੁਲਾਸਾ ਨਹੀਂ ਕਰ ਰਿਹਾ ਸੀ ਤੇ ਜਿਵੇਂ ਹੀ ਇਹਦੀ ਤਫਤੀਸ਼ ਹੋਊਗੀ, ਜਦੋਂ ਇੱਥੋਂ ਆਪਰੇਸ਼ਨ ਪੂਰਾ ਕੰਪਲੀਟ ਹੋ ਜਾਏ, ਉਸ ਤੋਂ ਬਾਅਦ ਇਹਦੀ ਜੋ ਅਪਡੇਟ ਹੋਊਗੀ ਅਸੀਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦਾਂਗੇ। Thank you.
Madam, shame ਹੈ।